ਦਰਬਾਰ ਸਾਹਿਬ ਸਮੇਤ ਪੂਰੇ ਅੰਮ੍ਰਿਤਸਰ ਸ਼ਹਿਰ ਤੇ ਪਾਕਿਸਤਾਨੀ ਫੌਜ ਨੇ ਲਗਭਗ ਕਬਜ਼ਾ ਕਰ ਲਿਆ ਸੀ। ਭਾਰਤੀ ਫੌਜ ਦੇ ਮੋਰਚੇ ਟੁੱਟ ਚੁੱਕੇ ਸਨ ਤੇ ਵੱਡੀ ਗਿਣਤੀ ਵਿੱਚ ਭਾਰਤੀ ਫੌਜ ਤੇ ਉਹਨਾਂ ਦੇ ਅਫਸਰ ਮੈਦਾਨ ਛੱਡ ਕੇ ਭੱਜ ਚੁੱਕੇ ਸਨ, ਕਿਉਂਕਿ ਅਮਰੀਕਾ ਦੇ ਦਿੱਤੇ ਖਤਰਨਾਕ ਪੈਟਨ ਟੈਂਕਾਂ ਦੇ ਦਮ ਤੇ ਪਾਕਿਸਤਾਨੀ ਫੌਜ ਅੱਤ ਦਾ ਕਹਿਰ ਵਰਤਾ ਰਹੀ ਸੀ। ਇੱਥੋਂ ਤੱਕ ਕਿ ਭਾਰਤੀ ਥਲ ਸੈਨਾ ਦੇ ਮੁਖੀ ਖੁਦ ਇਹ ਗੱਲ ਕਹਿ ਰਹੇ ਸਨ ਕਿ ਅਸੀਂ ਅੰਮ੍ਰਿਤਸਰ ਹਾਰ ਚੁੱਕੇ ਹਾਂ, ਹੁਣ ਪਿੱਛੇ ਹਟ ਕੇ ਹਰੀਕੇ ਪੱਤਨ ਤੇ ਦੁਬਾਰਾ ਮੋਰਚਾ ਲਾਓ ਤਾਂ ਕਿ ਘੱਟੋ ਘੱਟ ਦਿੱਲੀ ਤਾਂ ਬਚਾ ਲਈ ਜਾਵੇ। ਐਸੇ ਸਮੇਂ ਵਿੱਚ ਭਾਰਤੀ ਫੌਜ ਦਾ ਇੱਕ ਮਰਦ ਦਲੇਰ ਸੂਰਮਾ ਹਾਈ ਕਮਾਨ ਦੇ ਸਾਰੇ ਆਰਡਰ ਅਣਸੁਣੇ ਕਰਦਾ ਹੋਇਆ ਪਾਕਿਸਤਾਨੀ ਟੈਂਕਾਂ ਦੇ ਮੂਹਰੇ ਚੱਟਾਨ ਬਣ ਕੇ ਖਲੋ ਗਿਆ। ਇਹ ਸੂਰਮਾ ਸੀ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਜੀ। ਇਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਆਪਣੀ ਧਾਕੜ ਜੰਗੀ ਨੀਤੀਆਂ ਦੇ ਦਮ ਤੇ ਭਾਰਤ ਨੇ ਪਲਟਵਾਰ ਕੀਤਾ ਤੇ ਦੁਸ਼ਮਣ ਦੇ ਖਤਰਨਾਕ ਟੈਂਕ ਤਬਾਹ ਕਰਦੇ ਹੋਏ ਉਹਨਾਂ ਦੇ ਘਰ ਵਿੱਚ ਵੜ ਕੇ ਅਠੱਤੀ ਸੌ ਕਿਲੋਮੀਟਰ ਦਾ ਇਲਾਕਾ ਆਪਣੇ ਕਬਜ਼ੇ 'ਚ ਕਰ ਲਿਆ। ਦੂਜੇ ਵਰਲਡ ਵਾਰ ਦੌਰਾਨ ਜਾਪਾਨ ਦੀਆਂ ਜੇਲ੍ਹਾਂ ਵਿੱਚ ਸਾਲਾਂ ਤੱਕ ਤਸ਼ੱਦਦਾਂ ਸਹਿਣ ਤੋਂ ਲੈ ਕੇ ਉੱਨੀ ਸੌ ਚੁਰਾਸੀ ਦੀ ਨਸਲਕੁਸ਼ੀ ਦੇ ਸਮੇਂ ਖੂਨ ਦੇ ਪਿਆਸੇ ਹਥਿਆਰਿਆਂ ਦੀ ਭੀੜ ਨੂੰ ਭਾਜੜਾਂ ਪਾਉਣ ਤੱਕ ਸਰਦਾਰ ਹਰਬਖਸ਼ ਸਿੰਘ ਦੇ ਜੀਵਨ ਦਾ ਹਰ ਵਰਕਾ ਬਹਾਦਰੀ ਦੇ ਸੋਹਲੇ ਗਾਉਂਦਾ ਹੈ। ਸੋ ਅੱਜ ਆਪਾਂ ਪੈਂਹਠ ਦੀ ਜੰਗ ਤੋਂ ਲੈ ਕੇ ਸਰਦਾਰ ਸਾਹਿਬ ਦੇ ਸਾਰੇ ਜੀਵਨ ਨੂੰ ਵਿਸਤਾਰ ਨਾਲ ਵਾਚਾਂਗੇ। ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਇਹ ਗੱਲ ਹੈ ਉੱਨੀ ਸੌ ਪੈਂਹਠ ਦੀ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਭਾਰਤ ਪਾਕ ਦੇ ਰਿਸ਼ਤੇ ਸ਼ੁਰੂ ਤੋਂ ਹੀ ਕਿੰਨੇ ਕੁ ਚੰਗੇ ਰਹੇ ਹਨ। ਉੱਨੀ ਸੌ ਬਾਹਠ ਵਿੱਚ ਭਾਰਤ ਚੀਨ ਤੋਂ ਹੁਣੇ-ਹੁਣੇ ਕਰਾਰੀ ਹਾਰ ਛੱਕ ਕੇ ਬੈਠਾ ਸੀ ਤੇ ਫੌਜ ਦੇ ਹੌਸਲੇ ਢਹਿ ਢੇਰੀ ਹੋ ਚੁੱਕੇ ਸਨ। ਉੱਨੀ ਸੌ ਚੌਂਹਠ ਵਿੱਚ ਹੋ ਜਾਂਦੀ ਹੈ ਪੀਐਮ ਨਹਿਰੂ ਦੀ ਮੌਤ ਤੇ ਨਹਿਰੂ ਦੀਆਂ ਖੋਖਲੀਆਂ ਸ਼ਾਂਤੀ ਨੀਤੀਆਂ ਕਰਕੇ ਉਦੋਂ ਤੱਕ ਭਾਰਤ ਦੇ ਕੋਲ ਕੋਈ ਖਾਸ ਜੰਗੀ ਤਾਕਤ ਨਹੀਂ ਸੀ, ਜਦਕਿ ਪਾਕਿਸਤਾਨ ਨੇ ਹੁਣੇ-ਹੁਣੇ ਅਮਰੀਕਾ ਤੋਂ ਜੰਗੇ ਮੈਦਾਨ ਵਿੱਚ ਤਬਾਹੀ ਮਚਾ ਦੇਣ ਵਾਲੇ ਇਨਫਰਾਰੈਡ ਟੈਕਨੋਲੋਜੀ ਨਾਲ ਲੈਸ ਪੈਟਨ ਟੈਂਕ ਖਰੀਦੇ ਸਨ। ਇਸ ਲਈ ਫਿਰ ਪਾਕਿਸਤਾਨ ਨੇ ਸੋਚਿਆ ਕਿ ਨਵੀਂ ਸਰਕਾਰ ਦੇ ਨਾਲ ਨਵੀਂ ਜੰਗੀ ਨੀਤੀਆਂ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਇਹਨਾਂ ਪੈਟਨ ਟੈਂਕਾਂ ਦਾ ਲਾਹਾ ਚੱਕ ਲਿਆ ਜਾਵੇ। ਇਸੇ ਲਈ ਹੀ ਫਿਰ ਆਪਰੇਸ਼ਨ ਗ੍ਰੈਂਡ ਸਲੈਮ ਦੇ ਤਹਿਤ ਇੱਕ ਸੈਪਟੈਂਬਰ ਉੱਨੀ ਸੌ ਪੈਂਹਠ ਨੂੰ ਪਾਕਿਸਤਾਨ ਨੇ ਆਪਣਾ ਪੂਰਾ ਲਾਮ ਲਸ਼ਕਰ ਲੈ ਕੇ ਛੰਭ ਜੋੜੀਆਂ ਸੈਕਟਰ ਵੱਲ ਅਚਾਨਕ ਹਮਲਾ ਕਰ ਦਿੱਤਾ। ਇਸ ਤੋਂ ਕੁਝ ਕੁ ਦਿਨ ਪਹਿਲਾਂ ਆਪਰੇਸ਼ਨ ਜਿਬਰਾਲਟਰ ਦੇ ਨਾਮ ਹੇਠ ਕਸ਼ਮੀਰੀ ਇਲਾਕੇ ਵਿੱਚ ਚਾਲੀ ਹਜ਼ਾਰ ਦੇ ਕਰੀਬ ਹਥਿਆਰਬੰਦ ਲੜਾਕੇ ਭੇਜ ਕੇ ਕਸ਼ਮੀਰ ਨੂੰ ਵੀ ਦੱਬਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਇਲਾਕੇ ਵਿੱਚ ਫੌਜ ਅਲਰਟ ਤੇ ਹੋਣ ਕਰਕੇ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈ ਗਈ, ਕਿਉਂਕਿ ਉਸ ਸਮੇਂ ਭਾਰਤ ਦੀ ਅੱਧੀ ਤੋਂ ਵੱਧ ਫੌਜ ਚੀਨ ਦੀ ਸਰਹੱਦ ਤੇ ਤੈਨਾਤ ਸੀ ਤੇ ਬਾਕੀ ਦੀ ਫੌਜ ਚੋਂ ਇੱਕ ਬਹੁਤ ਵੱਡਾ ਹਿੱਸਾ ਕਸ਼ਮੀਰ ਤੇ ਲਦਾਖ ਵਿੱਚ ਫੈਲਿਆ ਹੋਇਆ ਸੀ। ਇਸ ਇਲਾਕੇ ਬਾਰੇ ਤਾਂ ਭਾਰਤ ਬਿਲਕੁਲ ਅਚਨਚੇਤ ਸੀ ਕਿ ਇਧਰੋਂ ਵੀ ਹਮਲਾ ਹੋ ਸਕਦਾ ਹੈ। ਸੋ ਇਸੇ ਗੱਲ ਨੂੰ ਧਿਆਨ ਵਿੱਚ ਰੱਖ ਕੇ ਪਾਕਿਸਤਾਨ ਨੇ ਇਸ ਵਾਰ ਹਮਲਾ ਕਰਨ ਲਈ ਇਹ ਇਲਾਕਾ ਚੁਣਿਆ ਸੀ। ਹਮਲੇ ਦੇ ਸਮੇਂ ਉਸ ਇਲਾਕੇ ਦੀ ਕਮਾਨ ਸੀ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਦੇ ਹੱਥ ਵਿੱਚ। ਸਾਢੇ ਛੇ ਫੁੱਟ ਦੇ ਜੁੱਸੇ ਦੇ ਮਾਲਕ ਇਸ ਸੂਰਮੇ ਨੂੰ ਵੇਖਦੇ ਹੀ ਦੁਸ਼ਮਣਾਂ ਦੇ ਹੋਸ਼ ਗੁੰਮ ਹੋ ਜਾਂਦੇ ਸਨ ਤੇ ਕੱਲਾ ਉਹਨਾਂ ਦਾ ਸਰੀਰ ਹੀ ਤਗੜਾ ਨਹੀਂ ਸੀ, ਦਲੇਰੀ ਵੀ ਉਹਨਾਂ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਭਾਰਤ ਪਾਕ ਦੀ ਵੰਡ ਤੋਂ ਪਹਿਲਾਂ ਇਹ ਬ੍ਰਿਟਿਸ਼ ਆਰਮੀ ਵੱਲੋਂ ਵਰਲਡ ਵਾਰ ਟੂ ਵਿੱਚ ਵੀ ਜੰਗ ਲੜ ਚੁੱਕੇ ਸਨ।
ਵਰਲਡ ਵਾਰ ਟੂ ਵਿੱਚ ਹੀ ਇੱਕ ਖੂਨੀ ਲੜਾਈ ਦੇ ਦੌਰਾਨ ਇਹਨਾਂ ਨੂੰ ਮਲੇਸ਼ੀਆ ਵਿੱਚ ਜਾਪਾਨੀ ਫੋਰਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਜੰਗੀ ਕੈਦੀ ਬਣਾ ਕੇ ਕਈ ਸਾਲਾਂ ਤੱਕ ਜਾਪਾਨ ਦੀਆਂ ਜੇਲ੍ਹਾਂ ਵਿੱਚ ਤਸ਼ੱਦਦ ਢਾਇਆ ਗਿਆ। ਇਸੇ ਜੰਗ ਦੇ ਦੌਰਾਨ ਹੀ ਉਹਨਾਂ ਦੇ ਸਿਰ ਵਿੱਚ ਇੱਕ ਲੋਹੇ ਦਾ ਟੁਕੜਾ ਇਸ ਕਦਰ ਆ ਕੇ ਫਸਿਆ ਸੀ ਕਿ ਵੱਡੇ ਤੋਂ ਵੱਡੇ ਡਾਕਟਰ ਵੀ ਉਸ ਨੂੰ ਕੱਢ ਨਹੀਂ ਪਾਏ ਤੇ ਅੰਤ ਸਮੇਂ ਤੱਕ ਉਹ ਟੁਕੜਾ ਉਹਨਾਂ ਦੇ ਸਿਰ ਵਿੱਚ ਹੀ ਰਿਹਾ। Back to the story. General Harbakhsh Singh ਦੀ ਅਗਵਾਈ ਵਿੱਚ ਭਾਰਤੀ ਫੌਜ ਨੇ ਪਾਕਿਸਤਾਨੀ ਹਮਲੇ ਦਾ ਪੁਰਜ਼ੋਰ ਜਵਾਬ ਦਿੱਤਾ। ਦੋਵਾਂ ਪਾਸਿਓਂ ਗੋਲੀਆਂ ਤੇ ਬੰਬਾਂ ਦਾ ਮੀਂਹ ਵਰਾਇਆ ਜਾ ਰਿਹਾ ਸੀ। ਕਈ ਬਾਰਡਰਾਂ ਤੇ ਫੈਲੀ ਹੋਣ ਕਰਕੇ ਭਾਰਤੀ ਫੌਜ ਦੀ ਗਿਣਤੀ ਪਾਕਿਸਤਾਨ ਨਾਲੋਂ ਕਾਫੀ ਘੱਟ ਸੀ ਤੇ ਸਭ ਤੋਂ ਵੱਡੀ ਗੱਲ, ਪਾਕਿਸਤਾਨ ਦੇ ਕੋਲ ਸਨ ਅਮਰੀਕਾ ਦੇ ਬਣਾਏ ਹੋਏ ਪੈਟਨ ਟੈਂਕ, ਜੋ ਕਿਸੇ ਵੀ ਭਖਦੇ ਹੋਏ ਜੰਗੇ ਮੈਦਾਨ ਵਿੱਚ ਵੱਡੇ ਤੋਂ ਵੱਡੇ ਦੁਸ਼ਮਣ ਦਾ ਮੂੰਹ ਮੋੜ ਦੇਣ ਦਾ ਦਮ ਰੱਖਦੇ ਸਨ ਤੇ ਉਹਨਾਂ ਦਾ ਮੁਕਾਬਲਾ ਭਾਰਤ ਕਰ ਰਿਹਾ ਸੀ ਸ਼ਰਮਨ ਤੇ ਸੈਂਚੂਰੀਅਨ ਟੈਂਕਾਂ ਨਾਲ, ਜੋ ਵਰਲਡ ਵਾਰ ਟੂ ਵਿੱਚ ਵਰਤੋਂ ਕਰਨ ਤੋਂ ਬਾਅਦ ਅੰਗਰੇਜ਼ ਜਾਂਦੇ ਹੋਏ ਇੱਥੇ ਛੱਡ ਗਏ ਸਨ। ਇਸੇ ਲਈ ਹੀ ਪਾਕਿਸਤਾਨੀ ਹਮਲੇ ਦੇ ਸਾਹਮਣੇ ਭਾਰਤੀ ਡਿਫੈਂਸ ਲਾਈਨ ਲਈ ਮੁਕਾਬਲਾ ਕਰਨਾ ਬਹੁਤ ਔਖਾ ਹੋ ਰਿਹਾ ਸੀ। ਲਗਭਗ ਦੋ ਦਿਨਾਂ ਤੱਕ ਭਾਰਤ ਨੇ ਕਿਸੇ ਤਰ੍ਹਾਂ ਪਾਕਿਸਤਾਨ ਨੂੰ ਰੋਕੀ ਰੱਖਿਆ, ਪਰ ਪਾਕਿਸਤਾਨ ਵਾਲੇ ਤਾਂ ਪਿੱਛੇ ਹਟਣ ਦਾ ਨਾਮ ਹੀ ਨਹੀਂ ਲੈ ਰਹੇ ਸਨ। ਆਖਰਕਾਰ ਸਰਦਾਰ ਹਰਬਖਸ਼ ਸਿੰਘ ਨੇ ਭਾਰਤੀ ਫੌਜ ਦੇ ਮੁਖੀ ਮਿਸਟਰ ਜੇ ਐਸ ਚੌਧਰੀ ਨਾਲ ਫੋਨ ਤੇ ਗੱਲਬਾਤ ਕੀਤੀ। ਸਰਦਾਰ ਸਾਹਿਬ ਦਾ ਕਹਿਣਾ ਸੀ ਕਿ ਜੇ ਅਸੀਂ ਸਿਰਫ ਡਿਫੈਂਸ ਮੋਡ ਦੇ ਵਿੱਚ ਰਹਿ ਕੇ ਦੁਸ਼ਮਣ ਨੂੰ ਰੋਕਣ ਦੀ ਹੀ ਕੋਸ਼ਿਸ਼ਾਂ ਕਰਦੇ ਰਹੇ ਤਾਂ ਉਹ ਸਾਡੇ ਤੇ ਹਾਵੀ ਹੋਏ ਰਹਿਣਗੇ। ਜੇ ਪਾਕਿਸਤਾਨ ਨੂੰ ਬੈਕਫੁੱਟ ਤੇ ਧੱਕਣਾ ਹੈ ਤਾਂ ਸਾਨੂੰ ਉਹਨਾਂ ਤੋਂ ਵੱਧ ਐਗਰੈਸਿਵ ਹੋਣਾ ਪਊਗਾ। ਆਪਾਂ ਛੰਭ ਜੋੜੀਆਂ ਸੈਕਟਰ ਦੇ ਵਿੱਚ ਤਾਂ ਉਹਨਾਂ ਨੂੰ ਰੋਕ ਹੀ ਰਹੇ ਹਾਂ, ਇਸੇ ਦੇ ਨਾਲ ਨਾਲ ਤੁਸੀਂ ਮੈਨੂੰ ਅੰਮ੍ਰਿਤਸਰ ਵਾਲੇ ਪਾਸਿਓਂ ਬਾਰਡਰ ਕ੍ਰਾਸ ਕਰਕੇ ਸਿੱਧਾ ਲਾਹੌਰ ਵੱਲ ਅੱਗੇ ਵਧਣ ਦੀ ਪਰਮਿਸ਼ਨ ਦੇ ਦਿਓ, ਫੇਰ ਵੇਖਿਓ ਦੁਸ਼ਮਣ ਨੂੰ ਕਿਵੇਂ ਭਾਜੜਾਂ ਪੈਂਦੀਆਂ। ਇਹ ਕੰਮ ਜ਼ਰੂਰੀ ਤਾਂ ਸੀ, ਪਰ ਹੱਦ ਤੋਂ ਵੱਧ ਰਿਸਕੀ ਵੀ ਸੀ। ਸੈਨਾ ਮੁਖੀ ਇੰਨਾ ਰਿਸਕੀ ਫੈਸਲਾ ਲੈਣ ਦੀ ਹਿੰਮਤ ਨਹੀਂ ਜੁਟਾ ਪਾ ਰਹੇ ਸਨ। ਸਰਦਾਰ ਹਰਬਖਸ਼ ਸਿੰਘ ਨੂੰ ਉਹਨਾਂ ਦੇ ਹਾਵ ਭਾਵ ਵੇਖ ਕੇ ਉਹਨਾਂ ਦੀ ਮਨੋਦਸ਼ਾ ਦਾ ਅੰਦਾਜ਼ਾ ਲੱਗ ਗਿਆ ਸੀ। ਤਦ ਉਹਨਾਂ ਨੇ ਕਿਹਾ ਕਿ ਜਨਰਲ ਸਾਹਿਬ, ਜੇ ਤੁਸੀਂ ਇਹ ਫੈਸਲਾ ਲੈਣ 'ਚ ਅਸਮਰਥ ਹੋ ਤਾਂ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੇਰੀ ਸਿੱਧੀ ਗੱਲ ਕਰਾ ਦਿਓ, ਮੈਂ ਆਪੇ ਉਹਨਾਂ ਨੂੰ ਸਾਰੀ ਸਥਿਤੀ ਸਮਝਾ ਕੇ ਉਹਨਾਂ ਤੋਂ ਹਮਲੇ ਦੀ ਇਜਾਜ਼ਤ ਲੈ ਲਵਾਂਗਾ। ਦੇਸ਼ ਦੇ ਪ੍ਰਧਾਨ ਮੰਤਰੀ ਉਸ ਸਮੇਂ ਸਨ ਲਾਲ ਬਹਾਦਰ ਸ਼ਾਸਤਰੀ, ਬਹੁਤ ਹੀ ਇਮਾਨਦਾਰ ਤੇ ਦੇਸ਼ ਦੀ ਭਲਾਈ ਵਿੱਚ ਸੋਚਣ ਵਾਲੇ ਨੇਤਾ। ਆਖਰਕਾਰ ਸਰਦਾਰ ਸਾਹਿਬ ਦੀ ਪ੍ਰਧਾਨ ਮੰਤਰੀ ਜੀ ਨਾਲ ਸਿੱਧੀ ਗੱਲ ਕਰਵਾਈ ਗਈ। ਸੁਭਾਵਕ ਹੈ ਕਿ ਇੱਕ ਰਾਜਨੇਤਾ ਨੂੰ ਇੱਕ ਜੰਗੀ ਮਾਹਰ ਦਾ ਨਜ਼ਰੀਆ ਸਮਝਾਉਣ ਵਿੱਚ, ਯੁੱਧ ਨੀਤੀਆਂ ਸਮਝਾਉਣ ਵਿੱਚ ਥੋੜੀ ਮੁਸ਼ੱਕਤ ਤਾਂ ਕਰਨੀ ਪੈਣੀ ਸੀ, ਪਰ ਆਖਰਕਾਰ ਸਰਦਾਰ ਹਰਬਖਸ਼ ਸਿੰਘ ਨੂੰ ਲਾਹੌਰ ਵਾਲੇ ਪਾਸਿਓਂ ਹਮਲਾ ਕਰਨ ਦੀ ਇਜਾਜ਼ਤ ਮਿਲ ਹੀ ਗਈ। ਹਮਲੇ ਦੀ ਸਾਰੀ ਵਿਉਂਤਬੰਦੀ ਕਰਨ ਦੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਹੀ ਸੌਂਪੀ ਗਈ ਤੇ ਨਾਲ ਦੀ ਨਾਲ ਹੀ ਆਰਮੀ ਤੇ ਏਅਰ ਫੋਰਸ ਨੂੰ ਵੀ ਇਸ ਗੱਲ ਦੇ ਆਰਡਰ ਜਾਰੀ ਕਰ ਦਿੱਤੇ ਗਏ ਤੇ ਆਖਰਕਾਰ ਕੁਝ ਕੁ ਘੰਟਿਆਂ ਦੀ ਤਿਆਰੀ ਤੋਂ ਬਾਅਦ ਦੁਸ਼ਮਣ ਤੇ ਧਾਵਾ ਬੋਲ ਦਿੱਤਾ ਗਿਆ ਤੇ ਭਾਰਤੀ ਫੌਜ ਬਾਰਡਰ ਕ੍ਰਾਸ ਕਰਕੇ ਅੱਗੇ ਵਧਦੇ ਹੋਏ ਪਾਕਿਸਤਾਨ ਦੀ ਜ਼ਮੀਨ ਵਿੱਚ ਦਾਖਲ ਹੋ ਗਈ। ਤਿੰਨ ਅੱਡ-ਅੱਡ ਥਾਵਾਂ ਤੋਂ ਪਾਕਿਸਤਾਨ ਵਿੱਚ ਵੜ ਕੇ ਕੀਤੀ ਇਸ ਜ਼ਬਰਦਸਤ ਕਾਰਵਾਈ ਨਾਲ ਪਾਕਿਸਤਾਨ ਵਿੱਚ ਭਾਜੜਾਂ ਪੈ ਗਈਆਂ। ਸਰਦਾਰ ਸਾਹਿਬ ਦੀ ਨੀਤੀ ਇਨ ਬਿਨ ਕਾਰਗਰ ਸਾਬਿਤ ਹੋਈ। ਇਸ ਹਮਲੇ ਨੇ ਪਾਕਿਸਤਾਨੀ ਆਰਮੀ ਨੂੰ ਡੂੰਘੇ ਪਸ਼ੋਪੇਸ਼ 'ਚ ਪਾ ਦਿੱਤਾ। ਉਹਨਾਂ ਦਾ ਆਪਣਾ ਸਾਰਾ ਜ਼ੋਰ ਛੰਭ ਜੋੜੀਆਂ ਸੈਕਟਰ ਤੋਂ ਗਵਾਂਢੀ ਦੇ ਘਰ ਵਿੱਚ ਵੜਨ ਤੇ ਲੱਗਿਆ ਹੋਇਆ ਸੀ ਤੇ ਹੁਣ ਗਵਾਂਢੀ ਆਲਰੇਡੀ ਲਾਹੌਰ ਵਾਲੇ ਪਾਸਿਓਂ ਉਹਨਾਂ ਦੇ ਆਪਣੇ ਘਰ ਵਿੱਚ ਵੜ ਚੁੱਕਿਆ ਸੀ।
ਇਸ ਲਈ ਫਿਰ ਜਿਹੜੀ ਆਰਮੀ ਛੰਭ ਜੋੜੀਆਂ ਸੈਕਟਰ ਵਾਲੇ ਪਾਸਿਓਂ ਪਿਛਲੇ ਕਈ ਦਿਨਾਂ ਤੋਂ ਆਪਣੇ ਪੈਟਨ ਟੈਂਕਾਂ ਦੇ ਦਮ ਤੇ ਭਾਰਤੀ ਫੌਜ ਦਾ ਸਾਹ ਲੈਣਾ ਔਖਾ ਕਰੀ ਖੜੀ ਸੀ, ਹੁਣ ਆਪਣਾ ਲਾਮ ਲਸ਼ਕਰ ਚੱਕ ਕੇ ਲਾਹੌਰ ਵੱਲ ਭੱਜਣ ਤੇ ਮਜਬੂਰ ਹੋ ਗਈ ਤੇ ਉਹਨਾਂ ਦਾ ਇਹ ਹਮਲਾ ਆਪੇ ਹੀ ਫੇਲ ਹੋ ਗਿਆ। ਉਧਰ ਭਾਰਤੀ ਫੌਜ ਪਾਕਿਸਤਾਨ ਵਿੱਚ ਕਾਫੀ ਅੰਦਰ ਤੱਕ ਦਾਖਲ ਹੋ ਗਈ ਸੀ, ਪਰ ਜੋ ਹਾਲਾਤ ਆਪਾਂ ਕਹਾਣੀ ਸੁਣ ਕੇ ਆਪਣੀ ਸੁਰਤ ਵਿੱਚ ਉਕੇਰਦੇ ਹਾਂ, ਅਸਲ ਹਕੀਕਤ ਉਹ ਤੋਂ ਕਈ ਵੱਧ ਬੱਤਰ ਹੁੰਦੀ ਹੈ। ਕਿਸੇ ਦੇ ਘਰ ਵਿੱਚ ਵੜ ਕੇ ਮਾਰ ਕਰਨਾ ਇੰਨਾ ਸੌਖਾ ਨਹੀਂ ਹੁੰਦਾ। ਤਿੰਨ ਅੱਡ-ਅੱਡ ਥਾਵਾਂ ਤੋਂ ਐਂਟਰ ਹੋਈ ਭਾਰਤੀ ਫੌਜ ਨੂੰ ਕਿਤੇ ਸਫਲਤਾ ਮਿਲੀ, ਕਿਤੇ ਉਹ ਕਾਮਯਾਬ ਨਹੀਂ ਹੋ ਪਾਏ ਤੇ ਕਿਸੇ ਕਿਸੇ ਥਾਂ ਦੇ ਹਾਲਾਤ ਤਾਂ ਇਹੋ ਜਿਹੇ ਹੋ ਗਏ ਸਨ ਕਿ ਸੁਣ ਕੇ ਰੂਹ ਕੰਬ ਜਾਂਦੀ ਹੈ। ਭਿੱਖੀਵਿੰਡ ਖਾਲੜਾ ਤੋਂ ਦਾਖਲ ਹੋਈ ਚੌਥੀ ਮਾਊਂਟ ਬੈਟਨ ਦਾ ਮੁਕਾਬਲਾ ਪਾਕਿਸਤਾਨ ਦੀ ਪਹਿਲੀ ਰੈਜੀਮੈਂਟ ਨਾਲ ਹੋਇਆ। ਸਾਰੀ ਬਟਾਲੀਅਨ ਨੂੰ ਚਾਰੇ ਪਾਸਿਓਂ ਘੇਰ ਕੇ ਸਤਾਰਾਂ ਘੰਟੇ ਤੱਕ ਲਗਾਤਾਰ ਗੋਲਾਬਾਰੀ ਕੀਤੀ ਗਈ। ਅਨੇਕਾਂ ਸੂਰਮੇ ਸਿਪਾਹੀ ਸ਼ਹੀਦ ਹੋ ਗਏ। ਪਾਕਿਸਤਾਨ ਦੇ ਲਈ ਉਹਦੇ ਪੈਟਨ ਟੈਂਕ ਇੱਕ ਵਾਰ ਫੇਰ ਹੁਕਮ ਦਾ ਇੱਕਾ ਸਾਬਿਤ ਹੋ ਰਹੇ ਸਨ। ਜਿਵੇਂ ਜਿਵੇਂ ਛੰਭ ਜੋੜੀਏ ਸੈਕਟਰ ਵਾਲੇ ਪਾਸੇ ਵਾਪਸ ਆਈ ਪਾਕਿਸਤਾਨੀ ਆਰਮੀ ਨੇ ਲਾਹੌਰ ਵੱਲ ਆ ਕੇ ਆਪਣਾ ਮੋਰਚਾ ਸੰਭਾਲਣਾ ਸ਼ੁਰੂ ਕੀਤਾ, ਭਾਰਤੀ ਫੌਜ ਦੇ ਜੰਗੇ ਮੈਦਾਨ ਵਿੱਚੋਂ ਪੈਰ ਉਖੜਨ ਲੱਗ ਪਏ। ਪੈਟਨ ਟੈਂਕਾਂ ਨੇ ਜੰਗੇ ਮੈਦਾਨ ਵਿੱਚ ਭਾਜੜਾਂ ਪਾ ਦਿੱਤੀਆਂ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਪਾਕਿਸਤਾਨੀ ਟੈਂਕ ਇਨਫਰਾਰੈਡ ਟੈਕਨੋਲੋਜੀ ਨਾਲ ਲੈਸ ਸਨ। ਇਨਫਰਾਰੈਡ ਟੈਕਨੋਲੋਜੀ ਇੱਕ ਇਹੋ ਜਿਹੀ ਤਕਨੀਕ ਹੁੰਦੀ ਹੈ ਜਿਹਦੇ ਕਰਕੇ ਘੁੱਪ ਹਨੇਰੇ ਦੇ ਵਿੱਚ ਵੀ ਨਿਸ਼ਾਨਾ ਲਾਉਣਾ ਜਾਂ ਫਿਰ ਰਾਹ ਤੇ ਅੱਗੇ ਵਧਣਾ ਬਹੁਤ ਹੀ ਸੁਖਾਲਾ ਹੋ ਜਾਂਦਾ ਹੈ। ਅੱਜ ਦੇ ਟਾਈਮ ਤੇ ਤਾਂ ਇਹ ਟੈਕਨੋਲੋਜੀ ਬਹੁਤ ਹੀ ਆਮ ਹੋ ਗਈ ਹੈ, ਪਰ ਆਪਾਂ ਗੱਲ ਕਰ ਰਹੇ ਹਾਂ ਅੱਜ ਤੋਂ ਲਗਭਗ ਸੱਤਰ ਸਾਲ ਪਹਿਲਾਂ ਦੀ। ਇਸੇ ਟੈਕਨੋਲੋਜੀ ਦੇ ਕਾਰਨ ਹੀ ਪੈਟਨ ਟੈਂਕਾਂ ਦੇ ਸਾਹਮਣੇ ਭਾਰਤੀ ਫੌਜ ਆਪਣੇ ਆਪ ਨੂੰ ਬਿਲਕੁਲ ਹੀ ਹੀਣਾ ਮਹਿਸੂਸ ਕਰ ਰਹੀ ਸੀ। ਇਸੇ ਕਰਕੇ ਹੀ ਫਿਰ ਵੱਡੀ ਗਿਣਤੀ ਵਿੱਚ ਜਵਾਨਾਂ ਨੇ ਜੰਗੇ ਮੈਦਾਨ ਚੋਂ ਭੱਜਣਾ ਸ਼ੁਰੂ ਕਰ ਦਿੱਤਾ। ਤੇਰਾਂ ਡੋਗਰਾ ਰੈਜੀਮੈਂਟ ਤੇ ਅਠਾਰਾਂ ਰਾਜਪੂਤਾਨਾ ਰਾਈਫਲਸ ਦੇ ਲਗਭਗ ਦੋ ਸੌ ਪੱਚੀ ਤੋਂ ਵੱਧ ਜਵਾਨ ਭਖਦੇ ਜੰਗੇ ਮੈਦਾਨ ਚੋਂ ਫਰਾਰ ਹੋ ਗਏ। ਨੌਵੀਂ ਜੈਕ ਰਾਈਫਲਸ ਤਾਂ ਆਪਣੇ ਮੇਜਰ ਸਮੇਤ ਸਾਰੀ ਦੀ ਸਾਰੀ ਹੀ ਲਾਪਤਾ ਹੋ ਗਈ। ਤੇ ਜਦੋਂ ਭਾਰਤੀ ਫੌਜ ਦੇ ਪੈਰ ਥਿਰਕਣ ਲੱਗੇ ਤਾਂ ਮੌਕਾ ਵੇਖ ਕੇ ਹੁਣ ਪਾਕਿਸਤਾਨੀ ਆਰਮੀ ਬਾਰਡਰ ਲੰਘ ਕੇ ਭਾਰਤ ਦੀਆਂ ਹੱਦਾਂ ਵਿੱਚ ਆ ਵੜੀ ਤੇ ਰਾਤ ਦੇ ਹਨੇਰੇ ਵਿੱਚ ਅੱਗੇ ਵਧਦੇ ਹੋਏ ਭਾਰਤ ਦਾ ਕਾਫੀ ਇਲਾਕਾ ਆਪਣੇ ਘੇਰੇ ਵਿੱਚ ਲੈ ਲਿਆ। ਪਾਕ ਆਰਮੀ ਦਾ ਪਹਿਲਾ ਨਿਸ਼ਾਨਾ ਸੀ ਕਿ ਸਤਲੁਜ ਤੇ ਬਿਆਸ ਦੇ ਸੰਗਮ ਹਰੀਕੇ ਤੇ ਕਬਜ਼ਾ ਕਰਕੇ ਉੱਥੋਂ ਦਾ ਪੁਲ ਉਡਾ ਦਿੱਤਾ ਜਾਵੇ ਤਾਂ ਜੋ ਇਸ ਸਾਰੇ ਇਲਾਕੇ ਦਾ ਸੰਪਰਕ ਭਾਰਤ ਨਾਲ ਟੁੱਟ ਜਾਵੇ। ਜਦੋਂ ਇਸ ਸਾਰੀ ਗੱਲ ਦੀ ਖਬਰ ਆਰਮੀ ਚੀਫ ਮਿਸਟਰ ਚੌਧਰੀ ਨੂੰ ਲੱਗੀ ਤਾਂ ਉਹਨਾਂ ਸਰਦਾਰ ਹਰਬਖਸ਼ ਸਿੰਘ ਨੂੰ ਫੋਨ ਕਰਕੇ ਆਰਡਰ ਦਿੱਤਾ ਕਿ ਅਸੀਂ ਪਹਿਲੇ ਮੋਰਚਿਆਂ ਤੇ ਪਾਕਿਸਤਾਨ ਤੋਂ ਹਾਰ ਚੁੱਕੇ ਹਾਂ, ਇਹ ਸਾਰਾ ਇਲਾਕਾ ਜਿੱਤਣ ਤੋਂ ਹੁਣ ਪਾਕਿਸਤਾਨ ਨੂੰ ਕੋਈ ਨਹੀਂ ਰੋਕ ਸਕਦਾ, ਸੋ ਤੁਸੀਂ ਆਪਣੀ ਸਾਰੀ ਫੌਜ ਤੇ ਲਾਮ ਲਸ਼ਕਰ ਲੈ ਕੇ ਬਿਆਸ ਦਰਿਆ ਤੱਕ ਪਿੱਛੇ ਹਟ ਜਾਓ ਤੇ ਬਿਆਸ ਦਰਿਆ ਤੇ ਆ ਕੇ ਆਪਣੀ ਸੈਕਿੰਡ ਡਿਫੈਂਸ ਲਾਈਨ ਤਿਆਰ ਕਰੋ ਤਾਂ ਕਿ ਘੱਟੋ ਘੱਟ ਇਹ ਇਲਾਕਾ ਤਾਂ ਬਚਾ ਲਿਆ ਜਾਵੇ। ਸਰਦਾਰ ਹਰਬਖਸ਼ ਸਿੰਘ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਜਦੋਂ ਮੈਂ ਸੈਨਾ ਮੁਖੀ ਦੀ ਇਹ ਗੱਲ ਸੁਣੀ ਤਾਂ ਮੈਂ ਹੈਰਾਨ ਰਹਿ ਗਿਆ। ਸਾਡੀ ਫੋਨ ਤੇ ਬੜੀ ਤਿੱਖੀ ਬਹਿਸ ਹੋਈ। ਮੈਂ ਮਿਸਟਰ ਚੌਧਰੀ ਨੂੰ ਇਹ ਹੁਕਮ ਮੰਨਣ ਤੋਂ ਸਾਫ਼-ਸਾਫ਼ ਮਨਾ ਕਰ ਦਿੱਤਾ। ਅਗਲੇ ਦਿਨ ਸਪੈਸ਼ਲੀ ਮੈਨੂੰ ਮਿਲਣ ਲਈ ਮਿਸਟਰ ਚੌਧਰੀ ਏਅਰ ਫੋਰਸ ਦੇ ਜਹਾਜ਼ ਤੇ ਚੜ੍ਹ ਕੇ ਆਏ ਤੇ ਇਸ ਮੁੱਦੇ ਤੇ ਇੱਕ ਵਾਰ ਫੇਰ ਸਾਡੀ ਬਹਿਸ ਹੋਈ। ਮੈਂ ਜਨਰਲ ਸਾਹਿਬ ਨੂੰ ਕਿਹਾ ਕਿ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਅਸੀਂ ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਗਵਾ ਚੁੱਕੇ ਹਾਂ। ਤੁਸੀਂ ਕੀ ਚਾਹੁੰਦੇ ਹੋ ਕਿ ਹੁਣ ਅਸੀਂ ਦਰਬਾਰ ਸਾਹਿਬ ਵੀ ਗਵਾ ਦਈਏ? ਤੇ ਸਿੱਖ ਦਰਬਾਰ ਸਾਹਿਬ ਅੰਮ੍ਰਿਤਸਰ ਲਈ ਵੀ ਇਹ ਅਰਦਾਸ ਕਰਿਆ ਕਰਨ ਕਿ ਜਿਨ੍ਹਾਂ ਗੁਰੂ ਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ। ਮੈਂ ਤੁਹਾਡਾ ਇਹ ਆਰਡਰ ਮੰਨਣ ਤੋਂ ਸਾਫ਼-ਸਾਫ਼ ਇਨਕਾਰ ਕਰਦਾ ਹਾਂ। ਮੈਂ ਪਹਿਲਾਂ ਆਪ ਜੰਗੇ ਮੈਦਾਨ ਵਿੱਚ ਜਾਊਂਗਾ ਤੇ ਆਪ ਉੱਥੇ ਜਾ ਕੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈਣ ਤੋਂ ਬਾਅਦ ਇਹ ਫੈਸਲਾ ਕਰੂੰਗਾ ਕਿ ਅੱਗੇ ਕੀ ਕਰਨਾ ਚਾਹੀਦਾ ਹੈ। ਇਸ ਬਹਿਸ ਦਾ ਜ਼ਿਕਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਆਪਣੀ ਕਿਤਾਬ ਲੈਫਟ ਵੀ ਫੋਰਗੇਟ ਵਿੱਚ ਕੀਤਾ ਹੈ, ਜੋ ਕਿ ਉਸ ਸਮੇਂ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਦੇ ਏਜੀਸੀ ਸਨ। ਜਦੋਂ ਸਰਦਾਰ ਸਾਹਿਬ ਜੰਗੇ ਮੈਦਾਨ ਵਿੱਚ ਪਹੁੰਚੇ ਤਾਂ ਉਹਨਾਂ ਦੀ ਮੁਲਾਕਾਤ ਗਿਆਰਾਂ ਕੋਰ ਦੇ ਕਮਾਂਡਰ ਸਰਦਾਰ ਜੇ ਐਸ ਢਿੱਲੋਂ ਨਾਲ ਹੋਈ। ਢਿੱਲੋਂ ਸਾਹਿਬ ਦਾ ਕਹਿਣਾ ਸੀ ਕਿ ਜੇ ਮੋਟਾ-ਮੋਟਾ ਅੰਦਾਜ਼ਾ ਲਾਈਏ ਤਾਂ ਜੰਗੇ ਮੈਦਾਨ ਵਿੱਚ ਤੈਨਾਤ ਕੁੱਲ ਛੇ ਦੇ ਵਿੱਚੋਂ ਢਾਈ ਤੋਂ ਵੱਧ ਕੰਪਨੀਆਂ ਮੈਦਾਨ ਛੱਡ ਕੇ ਭੱਜ ਗਈਆਂ ਹਨ। ਚੌਥੀ ਮਾਊਂਟ ਬੈਟਨ ਦੇ ਤਾਂ ਅੱਧੇ ਤੋਂ ਵੱਧ ਸਿਪਾਹੀ ਪਿੱਠ ਦਿਖਾ ਚੁੱਕੇ ਹਨ, ਜਿਸ ਨਾਲ ਬਾਕੀ ਦੀ ਫੌਜ ਦਾ ਵੀ ਮਨੋਬਲ ਡਾਵਾਂ ਡੋਲ ਹੋਇਆ ਪਿਆ ਹੈ। ਕਿਉਂ ਨਾ ਇਹਦੀ ਥਾਂ ਤੇ ਗਿਆਰਾਂ ਕੋਰ ਦੀ ਫੌਜ ਤੈਨਾਤ ਕਰ ਦਿੱਤੀ ਜਾਵੇ। ਅੱਗੇ ਸਰਦਾਰ ਹਰਬਖਸ਼ ਸਿੰਘ ਨੇ ਜਵਾਬ ਦਿੱਤਾ ਕਿ ਕਮਾਂਡਰ ਸਾਹਿਬ, ਕਦੇ ਵੀ ਭਖਦੇ ਜੰਗੇ ਮੈਦਾਨ ਵਿੱਚ ਫੌਜਾਂ ਜਾਂ ਉਹਨਾਂ ਦੇ ਜਰਨੈਲ ਬਦਲੇ ਨਹੀਂ ਜਾਂਦੇ। ਜੇ ਫੌਜ ਆਪਣੀ ਵਿੱਚ ਕੋਈ ਕਮੀ ਹੁੰਦੀ ਤਾਂ ਇਹ ਇੱਕ ਹਫ਼ਤੇ ਤੱਕ ਪੈਟਨ ਟੈਂਕਾਂ ਦੇ ਸਾਹਮਣੇ ਖੜ ਨਾ ਪਾਉਂਦੇ। ਹੁਣ ਲੋੜ ਹੈ ਤਾਂ ਬਸ ਇਹਨਾਂ ਸੂਰਮਿਆਂ ਦੇ ਡਿੱਗੇ ਹੋਏ ਜੋਸ਼ ਨੂੰ ਦੁਬਾਰਾ ਜਗਾਉਣ ਦੀ। ਤੁਸੀਂ ਵੇਖਿਓ ਕੱਲ ਨੂੰ ਇਹੀ ਸ਼ੇਰ ਜੰਗੇ ਮੈਦਾਨ ਵਿੱਚ ਕਿਵੇਂ ਅੱਗ ਵਰਾਉਣਗੇ। ਤਦ ਸਰਦਾਰ ਹਰਬਖਸ਼ ਸਿੰਘ ਆਪ ਜੋਂਗੇ ਦੀ ਡਰਾਈਵਿੰਗ ਸੀਟ ਤੇ ਬੈਠੇ, ਥਾਂ ਥਾਂ ਜਾ ਕੇ ਜਵਾਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਜੋਸ਼ ਭਰੀਆਂ ਤਕਰੀਰਾਂ ਦਿੱਤੀਆਂ। ਨਤੀਜਾ ਇਹ ਹੋਇਆ ਕਿ ਢਹਿ ਢੇਰੀ ਹੋ ਚੁੱਕੇ ਜਵਾਨਾਂ ਦੇ ਹੌਸਲੇ ਮੁੜ ਜਵਾਲਾਮੁਖੀ ਵਾਂਗ ਭਖਣ ਲੱਗ ਪਏ। ਕੁਝ ਘੰਟੇ ਪਹਿਲਾਂ ਤੱਕ ਜਿਹੜੇ ਜਵਾਨ ਆਪਣੀ ਜਾਨ ਬਚਾਉਣ ਦੀ ਫਿਕਰ ਕਰ ਰਹੇ ਸਨ, ਉਹ ਹੁਣ ਦੁਸ਼ਮਣ ਨੂੰ ਕੱਚਾ ਚਬਾ ਦੇਣ ਦੀਆਂ ਗੱਲਾਂ ਕਰਨ ਲੱਗ ਪਏ। ਇੱਕ ਵਾਰ ਫੇਰ ਨਵੇਂ ਸਿਰੇ ਤੋਂ ਵਿਉਂਤਬੰਦੀ ਘੜੀ ਗਈ। ਪਾਕ ਆਰਮੀ ਦੇ ਵਧਣ ਦੇ ਅੰਦੇਸ਼ੇ ਲਾ ਕੇ ਟੈਂਕਾਂ ਦੇ ਰਾਹਾਂ ਵਿੱਚ ਬਰੂਦੀ ਸੁਰੰਗਾਂ ਵਿਛਾ ਦਿੱਤੀਆਂ ਗਈਆਂ। ਰਾਹ ਵਿੱਚ ਪੈਂਦੇ ਸੂਏ ਤੇ ਨਾਲਿਆਂ ਵਿੱਚ ਪਾਣੀ ਛੱਡ ਦਿੱਤਾ ਗਿਆ। ਇਸ ਜੰਗ ਵਿੱਚ ਪੰਜਾਬ ਦੇ ਕਿਸਾਨਾਂ ਨੇ ਵੀ ਫੌਜ ਦਾ ਵੱਧ ਚੜ੍ਹ ਕੇ ਸਾਥ ਦਿੱਤਾ। ਕਿਸਾਨੀ ਜੱਥੇ ਫੌਜੀਆਂ ਤੱਕ ਲਗਾਤਾਰ ਲੰਗਰ ਪਹੁੰਚਾਉਂਦੇ ਰਹੇ। ਨਾਲ ਹੀ ਵੱਖ-ਵੱਖ ਥਾਵਾਂ ਤੇ ਕਿਸਾਨਾਂ ਦੇ ਜੱਥੇ ਰੁੱਖਾਂ ਤੇ ਮਚਾਨਾਂ ਬਣਾ ਕੇ ਬੈਠੇ ਸਨ। ਫੌਜੀਆਂ ਨੂੰ ਪਤਾ ਲੱਗੇ ਨਾ ਲੱਗੇ, ਕਿਸਾਨਾਂ ਦੇ ਪੁੱਤ ਟੈਂਕਾਂ ਦੀ ਆਵਾਜ਼ ਤੇ ਧਮਕ ਤੋਂ ਅੰਦਾਜ਼ਾ ਲਾ ਲੈਂਦੇ ਸਨ ਕਿ ਟੈਂਕ ਕਿਹੜੇ ਪਾਸਿਓਂ ਅੱਗੇ ਵਧ ਰਹੇ ਹਨ। ਵਧ ਰਹੀ ਪਾਕ ਆਰਮੀ ਦੇ ਰਾਹ ਵਿੱਚ ਮੋਰਚੇ ਤੈਨਾਤ ਕਰਕੇ ਛਾਪੇਮਾਰੀ ਹਮਲੇ ਕੀਤੇ ਗਏ। ਭਾਰਤੀ ਫੌਜ ਦੇ ਜਿਹੋ ਜਿਹੇ ਹਾਲਾਤ ਪਹਿਲਾਂ ਸਨ, ਪਾਕਿਸਤਾਨੀ ਫੌਜ ਨੇ ਇਹੋ ਜਿਹੀ ਜਵਾਬੀ ਕਾਰਵਾਈ ਦਾ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਇੰਨੇ ਜ਼ਬਰਦਸਤ ਹਮਲੇ ਕੀਤੇ ਗਏ ਕਿ ਇੱਕੋ ਦਿਨ ਵਿੱਚ ਹੀ ਪਾਕਿਸਤਾਨ ਦੇ ਚੌਦਾਂ ਪੈਟਨ ਟੈਂਕ ਤਬਾਹ ਕਰ ਦਿੱਤੇ ਗਏ। ਦੁਸ਼ਮਣ ਫੌਜ ਦੇ ਅਨੇਕਾਂ ਸਿਪਾਹੀ ਢੇਰ ਕਰ ਦਿੱਤੇ। ਪਾਕਿਸਤਾਨੀ ਆਰਮੀ ਨੂੰ ਇਹੋ ਜਿਹੀ ਵਿਪਤਾ ਵਿੱਚ ਪਾ ਦਿੱਤਾ ਕਿ ਕਦੀ ਦਿੱਲੀ ਤੇ ਕਬਜ਼ਾ ਕਰਨ ਦਾ ਸੁਪਨਾ ਵੇਖ ਰਹੀ ਫੌਜ ਨੂੰ ਯੁੱਧਬੰਦੀ ਲਈ ਮਜਬੂਰ ਹੋਣਾ ਪਿਆ। ਜੰਗ ਮੁੱਕਣ ਤੇ ਦੋਵੇਂ ਦੇਸ਼ ਕਲੇਮ ਕਰਦੇ ਸਨ ਕਿ ਜਿੱਤ ਉਹਨਾਂ ਦੇ ਹਿੱਸੇ ਵਿੱਚ ਆਈ ਹੈ ਤੇ ਦੁਸ਼ਮਣ ਦੇਸ਼ ਨੂੰ ਹਾਰ ਮਿਲੀ ਹੈ। ਪਰ ਜੇ ਅੰਕੜਿਆਂ ਵੱਲ ਵੇਖੀਏ ਤਾਂ ਭਾਰਤ ਪਾਕਿਸਤਾਨ ਨਾਲੋਂ ਚੰਗੀ ਸਥਿਤੀ ਵਿੱਚ ਸੀ। ਪਾਕਿਸਤਾਨ ਨੇ ਭਾਰਤ ਦਾ ਪੰਜ ਸੌ ਚਾਲੀ ਵਰਗ ਕਿਲੋਮੀਟਰ ਦਾ ਇਲਾਕਾ ਦੱਬ ਲਿਆ, ਜਦਕਿ ਭਾਰਤ ਨੇ ਪਾਕਿਸਤਾਨ ਦੇ ਉੱਨੀ ਸੌ ਵੀਹ ਕਿਲੋਮੀਟਰ ਹਿੱਸੇ ਤੇ ਕਬਜ਼ਾ ਕਰ ਲਿਆ। ਇਸ ਜੰਗ ਵਿੱਚ ਪਾਕਿਸਤਾਨ ਦੇ ਅਠੱਤੀ ਸੌ ਫੌਜੀ ਸ਼ਹੀਦ ਹੋਏ, ਜਦਕਿ ਭਾਰਤ ਦੇ ਲਗਭਗ ਤਿੰਨ ਹਜ਼ਾਰ ਦੇ ਕਰੀਬ। ਇਸ ਜੰਗ ਤੋਂ ਬਾਅਦ ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਅਯੂਬ ਖਾਨ ਦਾ ਬਿਆਨ ਆਇਆ ਕਿ ਜੇ ਉਸ ਰਾਤ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਚਟਾਨ ਬਣ ਕੇ ਸਾਡੇ ਰਾਹ ਵਿੱਚ ਨਾ ਖਲੋਂਦਾ ਤਾਂ ਅੱਜ ਘੱਟੋ ਘੱਟ ਹਰੀਕੇ ਤੱਕ ਦਾ ਇਲਾਕਾ ਤਾਂ ਪਾਕਿਸਤਾਨ ਕੋਲ ਹੀ ਹੋਣਾ ਸੀ। ਹੁਣ ਸੋਚਣ ਵਾਲੀ ਗੱਲ ਹੈ ਕਿ ਦੁਸ਼ਮਣ ਦੇਸ਼ ਜਿਹੜੇ ਸੂਰਮੇ ਦੀ ਤਾਰੀਫ ਕਰ ਰਿਹਾ ਹੈ, ਆਪਾਂ ਉਹਨੂੰ ਅੱਜ ਤੱਕ ਕਿੰਨਾ ਕੁ ਯਾਦ ਕੀਤਾ। ਤੇ ਜੇ ਪਾਕਿਸਤਾਨ ਸੱਚਮੁੱਚ ਹਰੀਕੇ ਤੱਕ ਕਬਜ਼ਾ ਕਰ ਲੈਂਦਾ, ਤਰਨ ਤਾਰਨ, ਗੋਇੰਦਵਾਲ, ਖੇਮਕਰਨ, ਖਡੂਰ ਸਾਹਿਬ ਤੇ ਹੋਰ ਪਤਾ ਨਹੀਂ ਕਿੰਨੇ ਗੁਰੂ ਘਰ ਸਾਡੇ ਤੋਂ ਖੋਏ ਜਾਣੇ ਸੀ। ਤੇ ਇੰਨੀ ਵੱਡੀ ਦੇਣ ਦੇ ਬਦਲੇ ਇਹਨਾਂ ਨੂੰ ਮਿਲਿਆ ਕੀ? ਜੰਗ ਖਤਮ ਹੋਣ ਤੋਂ ਬਾਅਦ ਪਹਿਲਾਂ ਤਾਂ ਆਪਣੇ ਸੀਨੀਅਰ ਅਫਸਰਾਂ ਦਾ ਆਰਡਰ ਨਾ ਮੰਨਣ ਦਾ ਇਲਜ਼ਾਮ ਲਾ ਕੇ ਇਹਨਾਂ ਤੇ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਫਿਰ ਪ੍ਰਧਾਨ ਮੰਤਰੀ ਸ਼ਾਸਤਰੀ ਅੱਗੇ ਆਏ ਤੇ ਉਹਨਾਂ ਨੇ ਸਰਦਾਰ ਹਰਬਖਸ਼ ਸਿੰਘ ਦੀ ਸਪੋਰਟ ਕੀਤੀ ਤੇ ਬਾਅਦ ਵਿੱਚ ਫਿਰ ਇਹਨਾਂ ਨੂੰ ਪਦਮ ਵਿਭੂਸ਼ਣ ਦੇ ਕੇ ਸਨਮਾਨਿਤ ਕੀਤਾ ਗਿਆ। ਜਦੋਂ ਚੁਰਾਸੀ ਵਿੱਚ ਤੀਜਾ ਘੱਲੂਘਾਰਾ ਵਾਪਰਿਆ ਤਾਂ ਹਮਲੇ ਤੋਂ ਬਾਅਦ ਵੱਖ-ਵੱਖ ਛਾਉਣੀਆਂ ਵਿੱਚ ਕਈ ਸਿੱਖ ਫੌਜੀਆਂ ਨੇ ਬਗਾਵਤ ਕਰ ਦਿੱਤੀ ਸੀ। ਬਹੁਤ ਫੌਜੀ ਇਦਾਂ ਦੇ ਸਨ ਜੋ ਆਪਣੀਆਂ ਨੌਕਰੀਆਂ ਛੱਡ ਕੇ ਘਰਾਂ ਨੂੰ ਆ ਗਏ ਸਨ, ਜਿਨ੍ਹਾਂ ਨੂੰ ਸਿੱਖ ਕੌਮ ਧਰਮੀ ਫੌਜੀਆਂ ਦੇ ਨਾਮ ਨਾਲ ਸਤਿਕਾਰਦੀ ਹੈ। ਤੇ ਜਦੋਂ ਆਰਮੀ ਨੇ ਉਹਨਾਂ ਫੌਜੀਆਂ ਤੇ ਕਾਰਵਾਈ ਕਰਨੀ ਚਾਹੀ ਤਾਂ ਜਨਰਲ ਹਰਬਖਸ਼ ਸਿੰਘ ਉਹਨਾਂ ਦੇ ਬਚਾਅ ਵਿੱਚ ਅੱਗੇ ਆਏ ਸਨ ਤੇ ਫੌਜੀ ਅਦਾਲਤ ਵਿੱਚ ਉਹਨਾਂ ਫੌਜੀਆਂ ਦਾ ਪੱਖ ਰੱਖਿਆ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ ਜਿਹਦੇ ਤੇ ਇੱਕ ਡਿਟੇਲ ਵਿੱਚ ਵੀਡੀਓ ਫਿਰ ਕਦੀ ਬਣਾਵਾਂਗੇ। ਚੁਰਾਸੀ ਦੇ ਸਿੱਖ ਨਸਲ ਕੁਸ਼ੀ ਦੇ ਟਾਈਮ ਸਰਦਾਰ ਹਰਬਖਸ਼ ਸਿੰਘ ਦੇ ਘਰ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਸਮੇਂ ਫਿਰ ਸਰਦਾਰ ਸਾਹਿਬ ਨੇ ਇੱਕ ਬੰਦੂਕ ਫੜਾਈ ਆਪਣੀ ਘਰਵਾਲੀ ਨੂੰ, ਇੱਕ ਬੰਦੂਕ ਫੜਾਈ ਆਪਣੀ ਧੀ ਨੂੰ ਤੇ ਤੀਸਰੀ ਬੰਦੂਕ ਆਪ ਤਾਣ ਲਈ। ਫੇਰ ਕਿਸੇ ਦੀ ਹਿੰਮਤ ਨਹੀਂ ਪਈ ਇਹਨਾਂ ਦੇ ਘਰ ਵੱਲ ਝਾਕਣ ਦੀ। ਸੋ ਇਹ ਸੀ ਕਹਾਣੀ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਦੀ। ਵੀਡੀਓ ਪਸੰਦ ਆਇਆ ਤਾਂ ਲਾਈਕ ਕਰਕੇ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਆਪਣੇ ਬੱਚਿਆਂ ਨਾਲ, ਤਾਂ ਜੋ ਇਹ ਮਾਣਯੋਗ ਇਤਿਹਾਸ ਸਾਡੀ ਨਵੀਂ ਪੀੜ੍ਹੀ ਤੱਕ ਪਹੁੰਚ ਸਕੇ। ਦੂਸਰਿਆਂ ਤੋਂ ਚੈਨਲ ਸਬਸਕ੍ਰਾਈਬ ਕਰਾਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।